ਅਰ ਡਾਕਟਰ ਪ੍ਰਗਿਆ ਜੈਨ ਆਈਪੀਐਸ ਐਸਐਸਬੀ ਫਰੀਦਕੋਟੋਂ ਸਾਡੇ ਸਾਰੇ ਜ਼ਿਲ੍ਹੇ ਦੀ ਪੁਲਿਸ ਨੂੰ ਸਖਤ ਹਦਾਇਤਾਂ ਨੇ ਜ਼ਿਲ੍ਹੇ ਦੇ ਅੰਦਰ ਕੋਈ ਨਸ਼ਾ ਤਸਕਰ ਕੋਈ ਸ਼ਰਾਬ ਤਸਕਰ ਜਾਂ ਕੋਈ ਲੁੱਟਖੋਹ ਕਰਨ ਵਾਲਾ ਘੈਂੜਾ ਆਪਰੇਟ ਨਹੀਂ ਕਰਨਾ ਚਾਹੀਦਾ ਤੇ ਸਾਡੇ ਸਾਰੇ ਜ਼ਿਲ੍ਹੇ ਦੀ ਪੁਲਿਸ ਇਸ ਕੰਮ 'ਚ ਬੜੀ ਮਸਤੈਦ ਹੈ ਤੇ ਬੜੇ ਮਾਨ ਨਾਲ ਕੰਮ ਕਰ ਰਹੀ ਹੈ ਇਸੇ ਲੜੀ ਦੇ ਦਾ ਸਾਡੇ ਇੰਸਪੈਕਟਰ ਨੇ ਸੀਆਈਏ ਅਮਰਿੰਦਰ ਸਿੰਘ ਉਹਨਾਂ ਹੀ ਨਵਰਾਨੀ ਇੱਥੇ ਐਸਪੀ ਪਰਮందਰ ਸਿੰਘ ਸਮੇਤ ਪੁਲਿਸ ਪਾਲਟੀ ਗਸ਼ਤਰੇ ਸੀਗੇ ਤੇ ਇਹਨਾਂ ਨੂੰ ਕਤਲਾਹ ਮਿਲੀ ਵੀ ਮਨੋਜ ਕੁਮਾਰ ਇਲੇ ਸੋਨੂ ਪੁੱਤਰ ਜੀਤਰਾਮ ਨਿਊ ਕੈਂਟ ਰੋਡ ਫ੍ਰੀਕੋਰ ਦਾ ਰਹਿਣ ਵਾਲਾ ਹੈ ਵੀ ਬਾਹਰਲੇ ਜ਼ਿਲ੍ਹਿਆਂ ਚੋਂ ਸ਼ਰਾਬ ਸਸਤੇ ਭਾਅ ਤੇ ਲਿਆ ਕੇ ਤੇ ਮਹਿੰਗੇ ਭਾਅ ਦੇ ਵੇਚਣ ਦਾ ਅਧੀ ਹੈ ਇਹਨਾਂ ਨੂੰ ਜਤਲਾਹ ਮਿਲੀ ਇਹਨਾਂ ਨੇ ਨਵਰਾਨੀ ਕਰਨੀ ਸ਼ੁਰੂ ਕੀਤੀ ਹੈ ਤੁਹਾਨੂੰ ਗਿਆਨੀ ਜੈਲ ਸਿੰਘ ਐਵੇਂ ਨੂੰ ਫ੍ਰੀਕੋਰ ਦੇ ਇੱਕ ਮਕਾਨ ਦੇ ਵਿੱਚੋਂ ਇੱਕ ਕਾਰ ਦੇ ਵਿੱਚ ਸ਼ਰਾਬ ਲੱਦ ਕੇ ਹੋਰ ਜਗਾ ਵੇਚਣ ਜਾ ਰਿਹਾ ਸੀ ਇਹਨੂੰ ਕਾਬੂ ਕੀਤਾ ਜਦੋਂ ਇਹਨੇ ਸਰਚ ਕੀਤੀ ਕਿ ਮਕਾਨ ਦੇ ਅੰਦਰੋਂ 60 ਪੇਟੀਆਂ ਪੁੱਲ 720 ਬੋਤਲਾਂ ਵੱਖ-ਵੱਖ ਕਿਸਮ ਦੀ ਅੰਗਰੇਜ਼ੀ ਸ਼ਰਾਬ ਤੇ ਦੋ ਡਰਮਾਂ ਦੇ ਵਿੱਚ 67 ਲੀਟਰ ਸ਼ਰਾਬ ਜਿਹੜੀ ਦੇਸੀ ਪਾਈ ਹੋਈ ਬਰਾਮਦ ਹੋਈ ਇੱਕ ਤੋਂ i20 ਕਾਰ ਬਰਾਮਦ ਹੋਈ ਹੈ ਇਹ ਗਲਾ ਮੁਕਦਮਾ ਨੰਬਰ 8 ਅੰਡਰ ਸੈਕਸ਼ਨ ਐਕਸਾਈਜ਼ ਐਟ ਪੀਐਸ ਸਿਟੀ ਫਰੀ ਰੋਡ ਦਰਜ ਕੀਤਾ ਗਿਆ ਹੈ ਇਹਦੇ ਰਿਕਾਰਡ ਦੀ ਪੜਤਾਲ ਕੀਤੀ ਜਾਂਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਜਿਹੜੇ ਅਕਸਾਈ ਦੇ ਦਰਜ ਨੇ ਇਹਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਆਦਰ ਕੀਤਾ ਗਿਆ ਤੇ ਅਗਲੀ ਪੁੱਛਗਿਰ ਕਰਕੇ ਬੈਕਵਰਡ ਤੇ ਫਾਰਵਰਡ ਲੰਘਾੜੇ ਜਾਣਗੇ ਸਰ ਇਹ ਕਿੱਥੋਂ ਕਿੱਥੋਂ ਲੈ ਕੇ ਆਉਂਦਾ ਸੀ ਇਹ ਪੁੱਛ ਰਹੇ ਆ ਜੀ ਰਿਮਾਂਡ 'ਚ ਨੂੰ ਰਿਮਾਂਡ ਪੁੱਛ ਕੇ ਉਹਨਾਂ ਦੇ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਸਰ ਪਹਿਲਾਂ ਜਿਹੜੇ ਮੁਕੱਦਮੇ ਦਰਜ ਹੈਗੇ ਆ ਕਿੱਥੋਂ ਦੇ ਮੁਕੱਦਮੇ ਦਰਜ ਹੈ ਜਿੱਥੇ ਕਾਹਦੇ ਹੋਏ ਉਹ ਦੋਨੇ ਅਕਸਾਈ ਦੇ ਫ੍ਰੀ ਕੋਰਟ ਦਰਜੇ ਸਿਟੀ ਫ੍ਰੀ ਕੋਰਟ ਦੇ ਪਹਿਲਾਂ ਵੀ ਦਰੂ ਪਹਿਲਾਂ ਵੀ ਅਕਸਾਈ ਦੇ ਦਰਜ ਆ ਜ਼ੀਰੋ ਟੋਲਰੈਂਸ ਹੈ ਕਰੋ ਤੋ ਸ਼ਰਵਦੀ ਤਸਕਰੀ ਕਰ ਰਹੇ ਇਹਦੇ ਪਹਿਲਾਂ ਦੋ ਪਰਚੇ ਦਰਜਾ ਹੀ ਪਿਛਲੇ 6 ਮਹੀਨੇ ਤੋਂ ਹੋ ਗਿਆ ਕਈ 1 ਸਾਲ ਤੋਂ ਕਰੀਬ ਕਰ ਰਿਹਾ ਕੰਮ ਇਹ ਪਰ ਸਾਡੀ ਪੁਲਿਸ ਮੁਸਤੈਦ ਆ ਜੋ ਵੀ ਸਾਨੂੰ ਪਤਾ ਲੱਗਦਾ ਅਸੀਂ ਨਾਲ ਦਿਨ ਉਹਦੇ ਖਿਲਾਫ ਐਕਸ਼ਨ ਲੈਂਦੇ ਸਰ ਕੀ ਇਹਦੀ ਬੈਕਗ੍ਰਾਉਂਡ ਕੀ ਹੈਗੀ ਹੈ ਪਹਿਲਾਂ ਇਹ ਸ਼ਰਵਦਾ ਕੰਮ ਹੀ ਕਰਦਾ ਜੀ ਪਹਿਲਾਂ ਇਹਨੇ ਮਾਲ ਸਾਲ ਹੋਟਲ ਵੀ ਖੋਲਿਆ ਹੋਇਆ ਇੱਥੇ ਇੱਕ ਹੈ ਨਾ ਤੇ ਲਾਲਚ ਵਸ ਪਏ ਵੇ